ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਮਿੱਤਰੋ ਪਿੰਡ ਮਿਰਜ਼ੇਕੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ। ਅੰਗਰੇਜ਼ ਸੁੱਖਾ ਤੇ ਪਾਲਾ ਖੋਲਣਗੇ ਤੁਹਾਡੇ ਘਰੇ ਆ ਕੇ ਡਾਲਾ। ਆਜੋ ਕਰਦੇ ਬਾਈ ਦੇ ਨਾਲ ਗੱਲਬਾਤ ਆਪਾਂ। ਅੰਗਰੇਜ਼ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵੀਰੇ ਵਧੀਆ, ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ।
ਸਿਹਤਾਂ ਦੇ ਪਰਿਵਾਰ ਬਾਈ? ਅੱਛਾ, ਕੀ ਡਿਟੇਲ ਆ ਇਹਦੀ ਬਾਈ ਜੁਗਨੀ ਦੀ?
ਡਿਟੇਲ ਵੀਰੇ ਇਹਨੂੰ ਚਾਰ ਕੁ ਮਹੀਨੇ ਪੰਜ ਸੂਈ ਨੂੰ ਹੋ ਗਏ ਆ।
ਜੀ?
ਠੀਕ ਆ ਜੀ। ਤੇ ਪਿੱਛੇ ਗਰਮੀ ਕਰਕੇ ਤੇ ਟੀਕਾ ਟੂਕਾ ਨਹੀਂ ਉਦੋਂ ਭਰਾਇਆ ਗਿਆ।
ਦੁੱਧ ਵੀਰੇ? ਜੀ ਜੀ।
ਠੀਕ ਆ ਜੀ।
ਇਹਦਾ ਬਾਈ ਦੇ ਘਰ ਦੀ ਹੋਈ ਆ ਹਨਾ ਕਿ ਲੈ ਕੇ ਜਾਂਦੇ?
ਤੇ ਦੁੱਧ ਦੁੱਧ ਬਾਈ ਨਹੀਂ ਨਹੀਂ ਲਿਆਂਦੀ ਹੋਈ ਆ ਵੀਰੇ, ਆਪਾਂ ਝੂਠ ਨਹੀਂ ਮਾਰਨਾ ਜਿਹੜੀ ਗੱਲ ਕਰਨ ਵਾਲੀ ਆ।
ਇਹ ਲਿਆਂਦੀ ਹੋਈ, ਠੀਕ ਹੈ ਜੀ। ਇਹ ਇਹਦੇ ਤੇ ਦੁੱਧ ਬਾਈ?
ਹਾਂ, ਇਹ ਆਪਾਂ ਆਪਦੇ ਪਿੰਡੋਂ ਲਈ ਸੀਗੀ, ਭਾਈ ਕਵਾੜੇ ਤੋਂ।
ਠੀਕ ਹੈ ਵੀਰੇ, ਭਾਈ ਕੇ ਬਾੜੇ ਤੋਂ।
ਹਾਂਜੀ ਹਾਂਜੀ।
ਦੁੱਧ ਕਿੰਨਾ ਵੀਰੇ ਇਹਦੇ ਥੱਲੇ?
ਦੁੱਧ ਵੀਰੇ ਇਸ ਟਾਈਮ ਹੈਗਾ ਥੱਲੇ ਪੰਜ ਛੇ ਪੰਜ ਛੇ,
ਪੰਜ ਸੀ। ਚੋਣ ਚਾਣ ਨੂੰ ਠੰਡੀ ਆ ਵੀਰੇ, ਚੋ ਦੋਗੇ ਸਾਹਮਣੇ ਹੈ ਨਾ ਤੁਸੀਂ।
ਚੋਣ ਚ ਠੰਡੀ ਆ ਵੀਰੇ।
ਤੇ ਅੱਛਾ, ਰੇਟ ਇਹਦਾ ਕੀ ਰਹੂਗਾ ਵੀਰੇ?
ਹਾਂਜੀ ਹਾਂਜੀ ਹਾਂਜੀ। ਰੇਟ ਸਰ ਦੇ ਦਈਏ ਸੋਲਾਂ ਹਜ਼ਾਰ ਦੀ ਯਾਰ, ਬਾਹਲੇ ਚੱਕਰ ਚ ਨਾ ਪਈ ਹੈ।
ਜਾਇਜ਼ ਜੀ ਭੇਜ ਦਈਏ ਯਾਰ, ਜਾਇਜ਼ ਦੇ ਦਈਏ।
ਚੱਲ ਪੰਦਰਾਂ ਹੀ ਦੇ ਦੇ ਯਾਰ, ਕੋਈ ਦੂਰੋਂ ਆ ਜਾਊ ਤਾਂ ਹੋਰ ਕੀ ਹੈ।
ਚੱਲ ਚੱਲ ਯਾਰ, ਦੁੱਧ ਵਾਜੂਗੀ ਨਾ, ਪਰ ਇਹਦਾ ਸੇਵਾ ਤੋਂ ਡਿਪੈਂਡ ਆ ਹਨਾ।
ਹਾਂਜੀ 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 ਹਾਂਜੀ
ਹੂੰ, ਚੱਲ ਚੋ ਬਾਈ, ਮਾਰ ਦੇ ਧਾਰਾਂ ਭਾਈ ਨਿਆਣਾ ਇਹਨੂੰ। ਲੈ ਬਾਈ ਐਂ ਹੀ ਕਰੋ, ਸੀਲ ਬਹੁਤ ਆ ਯਾਰ ਹਨਾ।
ਹਾਂਜੀ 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 ਤੁਹਾਡੇ ਕੋਲ ਹੀ ਆ ਬਾਈ।
ਇਹ ਇਹ ਖਸਮਾਂ ਨੂੰ ਖਾਵੇ, ਦੁੱਧ ਕਿਲੋ ਘੱਟ ਤਾਂ ਚੱਲ ਜੂ, ਪਰ ਇਹ ਤਾਂ ਨਹੀਂ ਹੈਗਾ ਬਾਲਟੀ ਲੈ ਕੇ ਆ ਟੈਨਸ਼ਨ ਹੋ ਹਨਾ।
ਹਾਂਜੀ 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 ਹਾਂਜੀ।
ਹੂੰ
ਆਪਣੇ ਕੋਲੇ ਆਈ ਨੂੰ ਪੰਜ ਛੇ ਦਿਨ ਹੋ ਗਏ ਬਾਈ ਯਾਰ, ਇਹਨੇ ਦੋ ਕੁ ਦਿਨ ਓਪਰਾ ਕੀਤਾ ਸੀ ਤੇ ਹੁਣ ਵਧੀਆ ਹੈ ਤਕਰੀਬਨ।
ਹੂੰ ਠੀਕ ਆ। ਨਹੀਂ ਸੀਲ ਹੀ ਬਹੁਤ ਆ ਯਾਰ ਹਨਾ।
ਹਾਂਜੀ ਹਾਂਜੀ ਹਾਂਜੀ।
ਆਹ ਵੇਖ ਲਓ ਬਈ, ਉਵੇਂ ਆਪਾਂ ਵੀਡੀਓ ਲਗਾਤਾਰ ਉਵੇਂ ਚੱਲਦੀ ਰਹਿਣ ਦਿੱਤੀ, ਇਹ ਨਹੀਂ ਹੈਗਾ ਵੀ ਆਪਾਂ ਬੰਦ ਕਰਤੀ ਵੀਡੀਓ। ਤੋਰ ਕੇ ਤੁਹਾਨੂੰ ਵਿਖਾਉਣਾ ਬਸ, ਚੋ ਲੈਂਦੇ ਮਾੜਾ ਧਾਰਾਂ ਹੀ ਮਾਰੀ ਬਈ। ਚੰਗਾ ਵੀਰੇ, ਰੀਲ ਵੀ ਬਣਾਉਣੀ ਆਪਾਂ।
ਧਾਰਾ ਹੀ ਮਾਰੀ ਬਣਾਣਾ।
ਲੈ ਸੀਲ ਬਹੁਤ ਆ ਯਾਰ, ਇਹਨੂੰ ਤਾਂ ਕੋਈ ਪਰਵਾਹ ਹੀ ਨਹੀਂ, ਨਾਲੇ ਕੋਲੇ ਖੜੇ ਆ। ਇਹ ਦੋ ਗਲੀਆਂ ਹੀ ਇਹਦਾ ਹੱਥ ਨਹੀਂ ਲਾਉਣ ਦਿੰਦੇ ਕਈ ਹਨਾ ਬਾਈ।
ਹੂੰ
ਹੂੰ ਨਹੀਂ ਠੀਕ, ਦੂਜੇ ਦੇ ਮਾਰ ਦੇ ਬਈ, ਦੂਜਿਆਂ ਦੇ ਵੀ ਮਾਰ ਦੇ ਬਾਈ, ਦੂਜੇ ਦੇ ਮਾਰੀ ਪਾਲੇ ਬਾਈ।
ਚੋਣ ਚਾਣ ਬਹੁਤ ਚੰਗਾ ਬਾਈ। ਅਗਲੇ ਦੇ ਮਾਰਦੇ ਵੀਰੇ,
ਆ ਜਾ ਪਾਲੇ ਬਾਈ,
ਹੋ ਜਾ ਬਸ ਬਾਈ।
ਤੋਰੀ ਬਾਈ ਕੱਢੀ ਬਾਹਰ ਵੀਰੇ ਯਾਰ, ਬਹੁਤ ਚੰਗਾ ਚੋਣ ਚਾਣ ਹਨਾ ਬਾਈ ਯਾਰ।
ਲਓ ਜੀ ਲਓ। ਹਾਂਜੀ ਹਾਂਜੀ ਹਾਂਜੀ।
ਕਿੰਨੇ ਦੀ ਦੇਣੀ ਆਪਾਂ? ਪੰਦਰਾਂ ਦੀ।
ਠੰਡੀ ਬੜੀ ਕਰਮ ਵਾਲੀ। ਹਾਂਜੀ ਹਾਂਜੀ ਹਾਂਜੀ।
ਹਾਂ ਨਹੀਂ ਜੈ ਵੱਛੀ ਚੰਗੀ ਆ ਯਾਰ, ਰਹਿ ਰੂ ਜਾਈ ਨਾ ਟਿਕਾਣੇ ਦੀ ਵਿਚਾਰੀ।
ਆ ਜਾ ਪੁੱਤ, ਪਾਣੀ ਪਿਲਾ। ਹਾਂ, ਦੂਜੇ ਸੂਏ ਵਹਿੜਾ ਵੀਰੇ।
ਨਹੀਂ ਨਵਾਂ ਹਾਣੀ ਆ, ਕਰਮ ਦੱਸਦੀ ਆ ਯਾਰ। ਚੱਲ ਪੁੱਤ ਤੁਰ।
ਆ ਲੈ, ਮੈਥੋਂ ਡਰਦੀ ਹੈ।
ਹਾਂ ਪਾਲਾ ਸੁੱਖਾ ਵਾ ਭਰਾਵੋ, ਸੋ ਸੁੱਖੇ ਸੁੱਖਾ ਕਿਹੜਾ ਖੋ ਗਿਆ ਸੁੱਖਾ ਹਨਾ ਬਾਈ। ਇਹ ਬਾਈ ਸੁੱਖਾ ਸਾਡਾ ਯਾਰ।
ਹਾਂ
ਹਾਂ ਸੁੱਖੇ ਤੋਰ ਦੀ ਮਾੜੀ ਜੀ ਬਾਈ,
ਚੱਲ ਪੁੱਤ ਓਏ।
ਮੇਰੇ ਤੋਂ ਡਰਦੀ ਹੈ ਨਾ।
ਹੂੰ ਆ ਕੈਮਰਾ ਇਹ ਵੇਖ ਕੇ ਡਰਦੀ ਨਾ।
ਬਾ ਬੰਨ ਦੇ ਬਾਈ, ਬੰਨ, ਮੋੜਦਾ ਮੋੜਦਾ ਬਾਈ। ਆ ਅੰਗਰੇਜ਼ ਆ, ਆ ਸੁੱਖਾ ਵਾ ਤੇ ਆ ਪਾਲਾ ਵਾ ਬਾਈ। ਤਿੰਨੇ ਬੰਦੇ ਤੁਹਾਨੂੰ ਦਿਖਾਤੇ ਮੈਂ ਅੱਜ।
ਨਿਆਣਾ ਫਿਰ ਪਾ ਦਈਏ।
ਬਾ ਲੋੜ ਹੀ ਨਹੀਂ, ਲੋੜ ਹੀ ਨਹੀਂ। ਲੈ ਵੀ ਠੀਕ ਹੈ ਬਾਈ। ਨੰਬਰ ਕਿੰਨਾ ਆ ਗਿਆ ਬਾਈ?
ਨੜਿਨਵੇਂ ਇੱਕ ਪਚਵੰਜਾ ਇੱਕੀ ਸੱਤ ਅਠਾਰਾਂ
ਹੂੰ ਨੜਿਨਵੇਂ ਇੱਕ ਪਚਵੰਜਾ ਇੱਕੀ ਸੱਤ ਅਠਾਰਾਂ।
ਅਠਾਰਾਂ।
ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਭਾਅ ਆ ਸੋਲਾਂ ਹਜ਼ਾਰ, ਦੇਣੀ ਆ ਪੰਦਰਾਂ ਹਜ਼ਾਰ ਦੀ। ਪੰਜ ਕਿਲੋ ਛੇ ਕਿਲੋ ਦੁੱਧ ਆ ਸੌਰੀ। ਔਰ ਸ- ਠੰਡੀ ਸੀਲ ਬਰਫ ਵਰਗੀ ਆ ਬਾਈ ਹੁਣੀ। ਤੁਹਾਨੂੰ ਚਵਾਈ ਦੇ ਸਮੇਤ ਆਪਾਂ ਵੀਡੀਓ ਦਿਖਾਤੀ ਆ। ਪਿੰਡ ਮਿਰਜੇ ਕੇ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਤੇ ਮਿੱਤਰੋ, ਮਿਰਜੇ ਕੇ ਪਿੰਡ ਦੇ ਵਿੱਚ ਪਾਲਾ, ਸੁੱਖਾ ਤੇ ਅੰਗਰੇਜ਼। ਬਾਕੀ ਸਾਰੀ ਜਾਣਕਾਰੀ ਤੁਸੀਂ ਕਰ ਲਿਓ ਸਾਂਝੀ, ਇਹ ਤਾਂ ਦੇਣਗੇ ਤੁਹਾਡੇ ਘਰੇ ਭੇਜ।